Ludhiana ਦੇ ਵਿੱਚ ਪੋਲਿਊਸ਼ਨ ਕੰਟਰੋਲ ਬੋਰਡ ਅਤੇ ਕਾਰਪੋਰੇਸ਼ਨ ਲੁਧਿਆਣਾ ਵੱਲੋਂ ਸਾਂਝੀ ਮੁਹਿੰਮ ਤਹਿਤ ਬੁੱਢੇ ਦਰਿਆ ਦੇ ਪਾਣੀ ਦੇ ਸੈਂਪਲ ਭਰੇ ਗਏ ਨੇ। ਬੁੱਢੇ ਦਰਿਆ ਦੇ ਵਿੱਚ ਆ ਰਹੇ ਗੰਦੇ ਅਤੇ ਕੈਮੀਕਲ ਯੁਕਤ ਪਾਣੀ ਦੀ ਰੋਕਥਾਮ ਲਈ ਸਾਂਝੀ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਲੁਧਿਆਣਾ ਵਿੱਚ ਸਥਿਤ ਡਾਈਂਗ ਯੂਨਿਟਾਂ ਨੂੰ ਦੋ ਦਿਨ ਦੇ ਲਈ ਬੰਦ ਕਰਵਾਇਆ ਗਿਆ ਸੀ, ਤਾਂ ਜੋ ਬੁੱਢੇ ਦਰਿਆ ਦੇ ਵਿੱਚ ਆ ਰਹੇ ਕੈਮੀਕਲ ਯੁਕਤ ਪਾਣੀ ਦਾ ਪਤਾ ਲਗਾਇਆ ਜਾ ਸਕੇ। ਉਧਰ ਪੋਲਿਊਸ਼ਨ ਕੰਟਰੋਲ ਬੋਰਡ ਅਤੇ ਕਾਰਪੋਰੇਸ਼ਨ ਵੱਲੋਂ ਲੁਧਿਆਣਾ ਦੇ ਖਾਸੀ ਕਲਾਂ ਤੋਂ ਲੈ ਕੇ ਤਾਜਪੁਰ ਰੋਡ ਦੇ ਸੀਟੀਪੀਟੀ ਪਲਾਂਟਸ ਤੋਂ ਇਹ ਸੈਂਪਲ ਭਰੇ ਗਏ ਨੇ। Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸਰ, ਅ, ਅੱਜ ਤਾਜਪੁਰ ਰੋਡ ਜੇਲ੍ਹ ਦੇ ਕੋਲ ਬੁੱਢੇ ਨਾਲੇ ਤੇ ਆਏ ਹੋ, ਕੀ ਆਪਣਾ ਜਿਹੜਾ ਸੈਂਪਲ ਲੈਣ ਆਏ ਹੋ, ਕਿਸ ਵਿਸ਼ੇ ਦੇ ਵਿੱਚ?
ਇਹ ਜਿਹੜਾ ਬੁੱਢਾ ਦਰਿਆ ਨੂੰ ਸਾਫ਼ ਕਰਨ ਦਾ ਪ੍ਰੋਜੈਕਟ ਹੈ, ਇਹਦੇ ਅਸੀਂ ਅ, ਪਰਸੋਂ ਸੈਂਪਲਿੰਗ ਲਈ ਸੀ। ਬੁੱਢੇ ਦਰਿਆ ਅਕ੍ਰੋਸ ਦਾ ਸਿਟੀ ਬੁੱਢੇ ਦਰਿਆ ਦੇ ਬਾਰਾਂ ਪੁਆਇੰਟਸ ਤੋਂ, ਵੱਖ-ਵੱਖ ਬਾਰਾਂ ਪੁਆਇੰਟਸ ਤੋਂ ਸੈਂਪਲ ਲਏ ਸੀਗੇ। ਫਿਰ ਐਡਮਿਨਿਸਟ੍ਰੇਸ਼ਨ ਦੇ ਡੀਸੀ ਮੈਡਮ ਦੇ ਆਰਡਰ ਸੀਗੇ ਵੀ ਉਸ ਤੋਂ ਬਾਅਦ ਜਿਹੜੀ ਡਾਈਂਗ ਇੰਡਸਟਰੀ ਹੈ ਉਹ ਬੰਦ ਰਹੇਗੀ ਅਗਲੇ ਛੱਤੀ ਘੰਟਿਆਂ ਲਈ।
ਹੂੰ
ਤੇ ਹੁਣ ਅਸੀਂ ਅੱਜ ਫਿਰ ਦੁਬਾਰਾ ਵੀ ਉਸੇ ਬਾਰਾਂ ਸਾਈਟਸ ਤੋਂ, ਜਿਹੜੇ ਪਰਸੋਂ ਸੈਂਪਲ ਲਏ ਸੀਗੇ, ਉਸੇ ਬਾਰਾਂ ਪੁਆਇੰਟਸ ਤੋਂ ਅੱਜ ਦੁਬਾਰਾ ਸੈਂਪਲਿੰਗ, ਫਿਰ ਰੀਸੈਂਪਲਿੰਗ ਹੋ ਰਹੀ ਹੈ, ਸੋ that ਵੀ ਜਿਹੜਾ ਫਰਕ ਹੈ ਉਹ ਦੇਖਿਆ ਜਾ ਸਕੇ ਵੀ ਸੈਂਪਲਸ ਦੇ ਵਿੱਚ, ਪੈਰਾਮੀਟਰਸ ਦੇ ਵਿੱਚ ਵੀ ਕਿੱਥੇ ਕੀ ਫਰਕ ਆ ਰਿਹਾ।
ਹੂੰ ਤੇ ਸਰ, ਅ, ਜਿਹੜੇ ਤੁਸੀਂ ਦੱਸਦੇ ਹੋ ਬੀਤੇ ਦਿਨ ਜਿਹੜਾ ਆਪਣਾ ਇੱਕ ਦੋ ਦਿਨ ਪਹਿਲਾਂ ਵੀ ਤੁਸੀਂ ਜਿਹੜੇ ਸੈਂਪਲ ਲਏ, ਉਹਦੇ ਵਿੱਚ ਕੀ ਆਇਆ?
ਹਜੇ ਰਿਪੋਰਟਸ ਪੈਂਡਿੰਗ ਹੈ ਜੀ, ਉਹਦੀਆਂ ਰਿਪੋਰਟਸ ਨਹੀਂ ਆਈਆਂ ਹਜੇ।
ਜੀ।
ਪਰਸੋਂ ਹੀ ਸੈਂਪਲ ਲਏ ਸੀ। ਕੁਝ ਟੈਸਟ ਐਸੇ ਹੁੰਦੇ ਜਿਹੜੇ ਬਹੱਤਰ ਘੰਟੇ ਬਾਅਦ ਰਿਪੋਰਟਸ ਆਉਂਦੀਆਂ, ਕੁਝ ਅੜਤਾਲੀ ਬਾਅਦ ਆਉਂਦੀਆਂ। ਅਜੇ ਰਿਪੋਰਟਸ ਨਹੀਂ ਆਈਆਂ ਕਿਸੇ ਦੀਆਂ ਵੀ। ਜਦੋਂ ਆਈਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਜਾਣਗੀਆਂ।
ਠੀਕ।